ਹਾਂਜੀ, ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਹੁਤ ਹੀ ਵੱਡੀ ਅਪਡੇਟ ਲੈ ਕੇ ਆਏ ਹਾਂ, ਕਿਉਂਕਿ ਜੇ ਗੱਲ ਕਰੀਏ ਪੱਤਰਕਾਰਾਂ ਦੀ, ਕਿਉਂਕਿ ਪੱਤਰਕਾਰਾਂ ਦੀ ਗੱਲ ਕਰਾਂਗੇ, ਜੇ ਗੱਲ ਕਰਾਂਗੇ ਭਗਵੰਤ ਮਾਨ C M ਦੀ, ਕਿਉਂਕਿ ਆਮ ਆਦਮੀ ਪਾਰਟੀ ਦੀ, ਕਿਉਂਕਿ ਭਗਵੰਤ ਮਾਨ C M ਦਾ ਕਿਉਂਕਿ ਜੋ ਜਹਾਜ਼ ਸੀਗਾ, ਕਿਉਂਕਿ ਕਈ ਪੱਤਰਕਾਰਾਂ ਕਨੀਓ ਜੇ ਸਵਾਲ ਪੁੱਛੇ ਗਏ ਤੇ ਪੱਤਰਕਾਰਾਂ ਤੇ ਬਹੁਤ ਹੀ ਵੱਡਾ ਐਕਸ਼ਨ ਲਿਆ ਗਿਆ। ਤੇ ਪਹਿਲਾਂ ਤੁਹਾਨੂੰ ਥੋੜ੍ਹੀ ਸਪੀਚ ਸੁਣਾ ਦਈਏ ਪੰਜਾਬੀਓ, ਫੇਰ ਕਰਾਂਗੇ ਵਿਚਾਰ ਸਾਂਝੇ, ਤੇ ਆਹ ਸੁਣੋ ਫਿਰ।
ਗੋਇਲ ਨੇ, ਤਾਂ ਉਹਨਾਂ ਤੇ ਪਰਚਾ ਕਰ ਦਿੱਤਾ ਗਿਆ। ਉਸ ਪਰਚੇ ਦੇ ਖਿਲਾਫ ਬਠਿੰਡਾ ਦੇ ਵਿੱਚ ਸ਼ਨੀਚਰਵਾਰ ਵਾਲੇ ਦਿਨ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਇਕੱਠ ਰੱਖਿਆ ਗਿਆ ਸੀ ਅਤੇ ਵੱਡਾ ਇਕੱਠ ਕਰਨ ਦੇ ਵਿੱਚ ਇਹ ਪ੍ਰਦਰਸ਼ਨਕਾਰੀ ਕਾਮਯਾਬ ਹੋ ਗਏ। ਸਿਰਫ ਪੱਤਰਕਾਰ ਹੀ ਨਹੀਂ, ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੋਰ ਵਰਗਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਵੀ ਹਿੱਸਾ ਲਿਆ ਗਿਆ, ਜਿਸ ਕਰਕੇ ਇਹ ਇਕੱਠ ਹੋਰ ਵੀ ਵੱਡਾ ਹੋ ਗਿਆ। ਪੱਤਰਕਾਰ ਪਹੁੰਚੇ, ਆਰਟੀਆਈ ਕਾਰਕੁਨ ਪਹੁੰਚੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ ਅਤੇ ਵੱਖ-ਵੱਖ ਜਮਹੂਰੀ ਜਥੇਬੰਦੀਆਂ ਦੇ ਵੱਲੋਂ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਅਤੇ ਹੋਰ ਕਈ ਵੱਡੇ ਕਿਸਾਨ ਆਗੂ ਵੀ ਇਸ ਇਕੱਠ ਦੇ ਵਿੱਚ ਨਜ਼ਰ ਆਏ। ਪੰਜਾਬ ਦੇ ਪ੍ਰਸਿੱਧ ਪੱਤਰਕਾਰ ਵੀ ਇਸ ਇਕੱਠ ਦੇ ਵਿੱਚ ਪਹੁੰਚੇ ਹੋਏ ਸਨ। ਸਰਕਾਰ ਨੂੰ ਇਸ ਟਕਰਾਅ ਦਾ ਨਿਸ਼ਚਿਤ ਤੌਰ ਤੇ ਵੱਡਾ ਨੁਕਸਾਨ ਹੋਵੇਗਾ, ਇਹ ਪੱਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਉਹੀ ਪੱਤਰਕਾਰ ਹਨ ਜਿਨ੍ਹਾਂ ਤੇ ਹੁਣ ਪਰਚਾ ਹੋਇਆ। ਇਹ ਉਹੀ ਪੱਤਰਕਾਰ ਨੇ ਜੋ ਪਹਿਲਾਂ ਕਾਂਗਰਸ ਅਤੇ ਅਕਾਲੀ ਦਲ ਦੀਆਂ ਸਰਕਾਰਾਂ ਦੇ ਬਾਰੇ ਵੀ ਸਵਾਲ ਪੁੱਛਦੇ ਰਹੇ ਨੇ, ਜਿਸ ਦਾ ਫਾਇਦਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਇਆ ਸੀ। ਪਰ ਹੁਣ ਸਿੱਧਾ ਟਕਰਾਅ ਆਮ ਆਦਮੀ ਪਾਰਟੀ ਦੇ ਵੱਲੋਂ ਇਹਨਾਂ ਪੱਤਰਕਾਰਾਂ ਅਤੇ ਆਰਟੀਆਈ ਕਾਰਕੁਨਾਂ ਦੇ ਨਾਲ ਕੀਤਾ ਜਾ ਰਿਹਾ ਹੈ, ਜਿਸ ਦਾ ਸਿਆਸੀ ਤੌਰ ਤੇ ਅਤੇ ਵੋਟਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਨੁਕਸਾਨ ਜ਼ਰੂਰ ਹੋਵੇਗਾ, ਇਹ ਗੱਲ ਪੱਕੀ ਮੰਨੀ ਜਾ ਰਹੀ ਹੈ। ਅੱਗੇ ਵਧਦੇ।
ਹਾਂਜੀ, ਕੀ ਪੰਜਾਬ ਵਾਲਿਓ, ਤੁਸੀਂ ਸੁਣ ਹੀ ਲੈਤਾ। ਜੇ ਗੱਲ ਕਰੀਏ ਹੁਣ ਸੀਨੀਅਰ ਤੋਂ ਸੀਨੀਅਰ ਪੱਤਰਕਾਰਾਂ ਦੀ, ਕਿਉਂਕਿ ਪਹਿਲਾਂ ਵੀ ਮੈਂ ਕਈ ਵੀਡੀਓ ਪਾਈਆਂ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹਾਂ, ਕਿਉਂਕਿ ਪੱਤਰਕਾਰਾਂ ਦੀ ਨਾ ਹੀ ਤਾਂ ਕਿਸੇ ਨਾਲ ਦੁਸ਼ਮਣੀ ਹੁੰਦੀ ਆ, ਨਾ ਹੀ ਗੁੱਭ ਘੁਲਾਟ ਹੁੰਦੀ ਆ ਕਿਸੇ ਨਾਲ, ਕਿਉਂਕਿ ਇਹਨਾਂ ਦਾ ਤਾਂ ਫਰਜ਼ ਬਣਦਾ ਹੁੰਦਾ ਪੱਤਰਕਾਰਾਂ ਦਾ ਵੀ ਸ਼ੀਸ਼ਾ, ਜਿਵੇਂ ਸ਼ੀਸ਼ਾ ਆਈਨਾ ਦੇਖਦੇ ਹਾਂ ਆਪਾਂ, ਸ਼ੀਸ਼ੇ ਦੇ ਵਿੱਚ ਮੰਨ ਲਓ ਚਿਹਰਾ ਦੇਖਦੇ ਹਾਂ, ਵੀ ਸੱਚ ਸਾਹਮਣੇ ਕਰਨਾ ਜਾਂ ਝੂਠ ਸਾਹਮਣੇ ਕਰਨਾ। ਨਾ ਤਾਂ ਇਹਨਾਂ ਦੀ ਕਿਸੇ ਨਾਲ ਦੁਸ਼ਮਣੀ ਹੁੰਦੀ ਆ ਨਿੱਜੀ ਤੌਰ ਜੇ ਤੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਵੱਧ ਤੋਂ ਵੱਧ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।